ਹੈਲੋ ਜੀ, ਨਮਸਤੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਵੀਡੀਓ ਫੁੱਲ ਦੇਖਣਾ ਜੀ। ਅੱਜ ਆਪਾਂ ਤੁਹਾਨੂੰ ਰੈਸਟੋਰੈਂਟ ਸਟਾਈਲ ਗਰਮੀ ਸਪੈਸ਼ਲ ਡਰਿੰਕ ਦੱਸਾਂਗੇ ਜੀ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੀ, ਜੋ ਕਿ ਬੱਚੇ ਹੋਣ ਚਾਹੇ ਵੱਡੇ ਹੋਣ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਤੁਸੀਂ ਇਹ ਡਰਿੰਕ ਮਹਿਮਾਨਾਂ ਨੂੰ ਵੀ ਬਣਾ ਕੇ ਪਿਲਾ ਸਕਦੇ ਹੋ। ਬਹੁਤ ਟੇਸਟੀ ਡਰਿੰਕ ਬਣ ਕੇ ਤਿਆਰ ਹੋਊਗੀ ਜੀ, ਜਿਹਦੇ ਲਈ ਜੀ ਆਪਾਂ ਬਹੁਤਾ ਸਮਾਂ ਨਹੀਂ ਲੈਂਦੇ ਤੁਹਾਡੇ ਨਾਲ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਕੀ ਕੀ ਲੈਣਾ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਇੱਧਰ ਆਪਾਂ ਲਿਆ ਜੀ ਰੋਜ਼ ਸਿਰਪ ਗੁਲਕੰਦ ਫਲੇਵਰ ਵਾਲਾ। ਤੁਸੀਂ ਜਿਹੜਾ ਰੋਜ਼ ਸਿਰਪ ਲੈਣਾ ਜੀ, ਉਹ ਸਿਰਫ ਇਸ ਤਰ੍ਹਾਂ ਦਾ ਲੈਣਾ ਹੈ ਜਿਹੜਾ ਗੁਲਕੰਦ ਫਲੇਵਰ ਵਾਲਾ ਹੋਵੇ, ਉਸ ਦੇ ਬਹੁਤ ਟੇਸਟੀ ਬਣਦੀ ਹੈ ਤੇ ਤੁਸੀਂ ਜੋ ਵੀ ਤੁਹਾਡੇ ਘਰ ਵਿੱਚ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਆਪਾਂ ਲਿਆ ਜੀ ਗੁਲਕੰਦ ਦੇ ਫਲੇਵਰ ਵਾਲਾ ਰੋਜ਼ ਸਿਰਪ ਦੋ ਚਮਚੇ। ਤੇ ਇੱਧਰ ਆਪਾਂ ਲਿਆ ਜੀ ਖੰਡ ਦਾ ਸਿਰਪ, ਖੰਡ ਦਾ ਸਿਰਪ ਬਣਾ ਲਿਆ ਸੀ ਜੀ ਆਪਾਂ, ਇਹ ਲਿਆ। ਤੇ ਇੱਧਰ ਆਪਾਂ ਦੋ ਕੁ ਚਮਚੇ ਲਿਆ ਜੀ ਗੁਲਕੰਦ ਦੇ ਫਲੇਵਰ ਵਾਲਾ ਰੋਜ਼ ਸਿਰਪ। ਤੇ ਇੱਧਰ ਆਪਾਂ ਲਿਆ ਜੀ ਬਿਲਕੁਲ ਠੰਡਾ ਇੱਕ ਕੱਪ ਦੁੱਧ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ, ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ। ਤੇ ਇੱਧਰ ਆਪਾਂ ਜੀ ਮਿਕਸੀ ਵਾਲਾ ਜੱਗ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾ ਤੇ ਇਸ ਵਿੱਚ ਪਾਵਾਂਗੇ ਜੀ ਹੁਣ ਆਪਾਂ ਰੋਜ਼ ਸਿਰਪ ਪਾ ਦਾਂਗੇ ਜੀ ਆਪਣਾ ਦੋ ਕੁ ਚਮਚੇ ਜਿਹੜੇ ਲਏ ਸੀ। ਜੇ ਤੁਸੀਂ ਜ਼ਿਆਦਾ ਬਣਾਵੋਗੇ ਤਾਂ ਤੁਸੀਂ ਜ਼ਿਆਦਾ ਲੈ ਲੈਣਾ ਜੀ, ਤੇ ਆਪਾਂ ਬਸ ਦੋ ਕੱਪ ਹੀ ਬਣਾਵਾਂਗੇ। ਤੇ ਆਪਾਂ ਰੋਜ਼ ਸਿਰਪ ਵੀ, ਸੌਰੀ ਜੀ, ਖੰਡ ਦਾ ਸਿਰਪ ਵੀ ਵਿੱਚ ਪਾ ਦੇਵਾਂਗੇ ਤੇ ਵਿੱਚ ਪਾਵਾਂਗੇ ਜੀ ਆਪਾਂ ਬਿਲਕੁਲ ਠੰਡਾ ਦੁੱਧ। ਇਸ ਦਾ ਢੱਕਣ ਲਗਾ ਕੇ ਜੀ ਉਨੀ ਦੇਰ ਤੱਕ ਆਪਾਂ ਇਸ ਨੂੰ ਫੈਂਟਾਂਗੇ ਜਿੰਨੀ ਦੇਰ ਤੱਕ ਆਪਣਾ ਦੁੱਧ ਬਿਲਕੁਲ ਹਲਕਾ ਨਹੀਂ ਹੋ ਜਾਂਦਾ, ਬਿਲਕੁਲ ਫਲਵੀ ਫਲਾ ਫੁੱਲ ਨਹੀਂ ਜਾਂਦਾ ਜੀ ਦੁੱਧ। ਦੁੱਧ ਫੁੱਲ ਜੂਗਾ ਜਦੋਂ ਤੁਸੀਂ ਫੈਂਟੋਗੇ ਨਾ, ਦੁੱਧ ਫੁੱਲ ਜਾਂਦਾ ਜੀ, ਬਿਲਕੁਲ ਹਲਕਾ ਹੋ ਜਾਊਗਾ ਦੁੱਧ। ਉਨੀ ਦੇਰ ਤੱਕ ਆਪਾਂ ਇਸ ਨੂੰ ਦੁੱਧ ਨੂੰ ਫੈਂਟਾਂਗੇ ਤੇ ਇੰਨਾ ਟੇਸਟੀ ਡਰਿੰਕ ਬਣ ਕੇ ਤਿਆਰ ਹੋਊਗੀ ਜੀ, ਤੇ ਬੱਚਿਆਂ ਨੂੰ, ਵੱਡਿਆਂ ਨੂੰ, ਸਭ ਨੂੰ ਬਹੁਤ ਜ਼ਿਆਦਾ ਪਸੰਦ ਆਊਗੀ। ਤੇ ਹੁਣ ਆਪਾਂ ਇਸ ਦਾ ਢੱਕਣ ਲਗਾ ਕੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲਾਂਗੇ ਜੀ। ਲਓ ਜੀ, ਦੁੱਧ ਆਪਾਂ ਫੈਂਟ ਲਿਆ, ਦੁੱਧ ਆਪਣਾ ਬਿਲਕੁਲ ਹਲਕਾ ਹੋ ਗਿਆ ਤੇ ਫਲਵੀ ਹੋ ਗਿਆ ਜੀ ਬਿਲਕੁਲ। ਤੇ ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। ਇੱਧਰ ਜੀ ਆਪਾਂ ਸਰਵਿੰਗ ਜੱਗ ਵਿੱਚ ਪਾ ਦੇਵਾਂਗੇ ਤੇ ਫਿਰ ਆਪਾਂ ਇਸ ਨੂੰ ਗਲਾਸਾਂ ਵਿੱਚ ਪਾਵਾਂਗੇ ਜੀ।
ਲਓ ਜੀ, ਇੱਧਰ ਆਪਣਾ ਗਲਾਸ ਵੀ ਡੈਕੋਰੇਟ ਕਰ ਲਿਆ ਆਪਾਂ, ਤੇ ਹੁਣ ਆਪਾਂ ਇਸ ਵਿੱਚ ਪਾਵਾਂਗੇ ਜੀ ਬਣਿਆ ਹੋਇਆ ਆਪਣਾ ਗੁਲਕੰਦ ਵਾਲਾ ਰੋਜ਼ ਸਿਰਪ ਮਿਲਕ ਸ਼ੇਕ। ਬਹੁਤ ਟੇਸਟੀ ਬਣਦਾ ਜੀ ਇਹ। ਲਓ ਜੀ, ਆਪਣਾ ਬਹੁਤ ਜ਼ਿਆਦਾ ਟੇਸਟੀ ਡਰਿੰਕ ਬਣ ਕੇ ਤਿਆਰ ਹੈ ਜੀ। ਗੁਲਕੰਦ ਦੇ ਰੋਜ਼ ਸਿਰਪ ਦੀ ਫਲੇਵਰ ਵਾਲਾ ਆਪਣਾ ਮਿਲਕ ਸ਼ੇਕ ਹੈ ਜੀ, ਬਹੁਤ ਟੇਸਟੀ ਬਣਦਾ ਹੈ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਤੇ ਮਹਿਮਾਨਾਂ ਨੂੰ ਵੀ ਤੁਸੀਂ ਇਹ ਬਣਾ ਕੇ ਦੇ ਸਕਦੇ ਹੋ ਤੇ ਬੱਚਿਆਂ ਨੂੰ ਬਹੁਤ ਪਸੰਦ ਆਉਂਦਾ, ਕਿਉਂਕਿ ਬਹੁਤ ਜ਼ਿਆਦਾ ਫਲਫੀ ਬਣਦਾ ਜੀ। ਦੇਖੋ ਕਿੰਨੀ ਉੱਪਰ ਝੱਗ ਹੈ ਜੀ, ਇਸ ਤਰ੍ਹਾਂ ਝੱਗ ਹੈ, ਜਿਵੇਂ ਆਪਾਂ ਕੋਲਡ ਕਾਫੀ ਬਣਾਉਂਦੇ ਉਸ ਤਰ੍ਹਾਂ ਵੀ ਬਹੁਤ ਜ਼ਿਆਦਾ ਵਧੀਆ ਬਣਦਾ ਇਹ, ਟੇਸਟੀ ਬਣਦਾ ਜੀ। ਦੇਖੋ ਜੀ ਕਿਵੇਂ ਉੱਪਰ ਝੱਗ ਹੈ, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਜੀ ਇਹ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਤੇ ਦੱਸਣਾ ਜੀ ਤੁਹਾਨੂੰ ਇਸ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਤੁਸੀਂ ਜੀ ਗੁਲਕੰਦ ਵਾਲੇ ਫਲੇਵਰ ਦਾ ਰੋਜ਼ ਸਿਰਪ ਲਓਗੇ ਤਾਂ ਬਹੁਤ ਟੇਸਟੀ ਬਣੂਗਾ, ਨਹੀਂ ਜੇ ਜਿਹੜਾ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਸ ਨਾਲ ਵੀ ਬਣਾ ਸਕਦੇ ਹੋ ਤੇ ਉਸ ਦਾ ਵੀ ਬਹੁਤ ਵਧੀਆ ਟੇਸਟ ਆਉਂਦਾ। ਤੇ ਅੱਜ ਦੀ ਵੀਡੀਓ ਤੇ ਰੈਸਪੀ ਆਪਾਂ ਇੱਥੇ ਹੀ ਐਂਡ ਕਰਾਂਗੇ ਜੀ। ਜੇ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਦੇਖੋ ਜੀ, ਬਹੁਤ ਵਧੀਆ ਬਣਿਆ, ਪੀ ਲਓ ਜੀ ਤੁਸੀਂ ਵੀ ਠੰਡਾ ਠੰਡਾ, ਤੇ ਆਪਣੇ ਘਰ ਵਿੱਚ ਜ਼ਰੂਰ ਟਰਾਈ ਕਰਨਾ ਤੁਸੀਂ।